ਇੱਕ ਗੱਲ ਤੇ ਥੋੜਾ ਜਿਹਾ ਗੌਰ ਤੁਸੀਂ ਵੀ ਕੀਤਾ ਹੋਣਾ ਕਿ ਭਾਰਤ ਤੇ Pakistan ਜਿਨ੍ਹਾਂ ਵਿਚਾਲੇ ਜੰਗ ਲਗਾਤਾਰ ਵੱਧਦੀ ਜਾ ਰਹੀ ਸੀਗੀ, ਚਾਰ ਦਿਨਾਂ ਤੱਕ ਦੋਵੇਂ ਦੇਸ਼ ਇੱਕ ਦੂਜੇ ਦੇ ਉੱਤੇ ਮਿਜ਼ਾਈਲਾਂ ਸਿੱਟਣ ਦੇ ਉੱਪਰ ਲੱਗੇ ਹੋਏ ਸੀਗੇ, ਫਿਰ ਅਚਾਨਕ ਹੀ ਸੀਜ਼ ਫਾਇਰ ਕਰ ਦਿੰਦੇ ਆ। ਇਹ ਅਚਾਨਕ ਸੀਜ਼ ਫਾਇਰ ਕਿਵੇਂ ਹੋ ਸਕਦਾ? ਜਿਹੜੀ ਚੀਜ਼ ਵਧੀ ਤੁਰੀ ਜਾਂਦੀ ਸੀ, ਉਹ ਸਡਨਲੀ ਸੀਜ਼ ਫਾਇਰ ਹੋ ਗਿਆ। ਅਤੇ ਸੀਜ਼ ਫਾਇਰ ਹੋਇਆ ਵੀ ਕਿਹਦੇ ਦੁਆਰਾ? ਅਮਰੀਕਾ ਦੁਆਰਾ। ਜਿਹੜਾ ਅਮਰੀਕਾ ਦੋ ਦਿਨ ਪਹਿਲਾਂ ਤੱਕ ਕਹਿ ਰਿਹਾ ਸੀਗਾ ਕਿ ਸਾਡਾ ਤਾਂ ਇਹਦੇ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਆ, ਅਸੀਂ ਇਨਵੋਲਵ ਹਾਂ ਹੀ ਨਹੀਂ, ਇਹ ਉਹਨਾਂ ਦੀ ਪਰਸਨਲ ਲੜਾਈ ਆ ਭਾਰਤ ਤੇ Pakistan ਦੀ, ਫਿਰ ਉਹੀ ਅਮਰੀਕਾ ਸਡਨਲੀ ਕਿਵੇਂ ਆ ਗਿਆ ਤੇ ਕਹਿ ਰਿਹਾ ਕਿ ਮੈਂ ਸੀਜ਼ ਫਾਇਰ ਕਰਵਾਇਆ? ਹਾਲਾਂਕਿ ਇਹ ਸੱਚ ਆ, ਵਾਕਈ ਸੀਜ਼ ਫਾਇਰ ਉਹਨਾਂ ਨੇ ਕਰਵਾਇਆ, ਪਰ ਕਿਉਂ? ਜਿਹੜਾ ਕਿ ਇਹਨਾਂ ਦੀ ਲੜਾਈ ਵਿੱਚ ਪਈ ਨਹੀਂ ਸੀ ਰਿਹਾ, ਉਹ ਕਿਉਂ ਆ ਗਿਆ? ਇਹਦੇ ਪਿੱਛੇ ਜੋ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਪਹਿਲਾਂ ਤਾਂ ਉਹ ਸਿਰਫ ਅਟਕਲਾਂ ਹੀ ਸੀਗੀਆਂ, ਪਰ ਹੁਣ ਹੌਲੀ ਹੌਲੀ ਉਹ ਇੱਕ ਨਿਊਜ਼ ਬਣਦੀ ਜਾ ਰਹੀ ਹੈ। ਨਿਊਜ਼ ਨਾਲੋਂ ਜ਼ਿਆਦਾ ਹੁਣ ਇੱਕ ਪੁਖਤਾ ਉਹਦੇ ਸਬੂਤ ਮਿਲਦੇ ਜਾ ਰਹੇ ਨੇ ਕਿ ਹਾਂ, ਇਹੀ ਵਜ੍ਹਾ ਹੋ ਸਕਦੀ ਹੈ ਜਿਹਦੇ ਕਾਰਨ ਅਚਾਨਕ ਸੀਜ਼ ਫਾਇਰ ਕੀਤਾ ਗਿਆ ਦੋਨਾਂ ਦੇਸ਼ਾਂ ਵੱਲੋਂ। ਉਹ ਕੀ ਵਜ੍ਹਾ, ਉਹ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ, ਕਿਉਂਕਿ ਉਹ ਇੱਕ ਇੰਨੀ ਜ਼ਿਆਦਾ ਖਤਰਨਾਕ ਚੀਜ਼ ਹੈ ਨਾ, ਅਗਰ ਉਹ ਸੱਚ ਆ ਤਾਂ ਫਿਰ ਇਹਦੇ ਸਿੱਟੇ ਬਹੁਤ ਬੁਰੇ ਹੋਣਗੇ। ਤੁਸੀਂ ਬਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਅਖੀਰ ਤੱਕ ਦੇਖੋ। ਦੇਖੋ, ਪਿਛਲੇ ਪੰਜ ਛੇ ਦਿਨਾਂ ਤੋਂ ਨਾ ਇੱਕ ਖਬਰ ਉੱਡ ਰਹੀ ਹੈ ਕਿ Pakistan ਦੇ ਵਿੱਚ ਪਰਮਾਣੂ ਰਿਸਾਵ ਹੋ ਰਿਹਾ, ਯਾਨੀ ਕਿ ਨਿਊਕਲੀਅਰ ਲੀਕ ਹੋ ਰਿਹਾ। ਨਿਊਕਲੀਅਰ ਲੀਕ ਯਾਨੀ ਕਿ ਰੇਡੀਏਸ਼ਨ ਫੈਲ ਰਿਹਾ। ਕਿੱਥੋਂ? ਇੱਕ ਪਰਮਾਣੂ ਬੇਸ ਦੇ ਉੱਪਰ, ਇੱਕ ਨਿਊਕਲੀਅਰ ਬੇਸ ਉਹਨਾਂ ਦਾ ਕਿਰਾਨਾ ਪਹਾੜੀਆਂ ਦੇ ਵਿੱਚ, ਕਿਰਾਨਾ ਹਿਲਸ। ਤੇ ਉਹ ਕਿਉਂ ਹੋ ਰਿਹਾ? ਕਿਉਂਕਿ ਉੱਥੇ ਡਿੱਗੀ ਆ ਇੱਕ ਮਿਜ਼ਾਈਲ। ਮਿਜ਼ਾਈਲ ਛੱਡੀ ਗਈ ਭਾਰਤ ਦੁਆਰਾ, ਜੋ ਕਿ ਉੱਥੇ ਡਿੱਗੀ ਆ, ਅਤੇ ਡਿੱਗੀ ਨਹੀਂ ਆ, ਡੇਗੀ ਗਈ ਆ, ਜਿਸ ਤੋਂ ਬਾਅਦ ਕਿ ਉੱਥੇ ਬਹੁਤ ਵੱਡਾ ਧਮਾਕਾ ਹੋਇਆ ਤੇ ਉੱਥੋਂ ਹੁਣ ਨਿਊਕਲੀਅਰ ਰਿਸਾਵ ਸ਼ੁਰੂ ਹੋ ਗਿਆ, ਜਿਹਦੇ ਕਰਕੇ ਕਿ ਅਚਾਨਕ Pakistan ਨੂੰ ਸੀਜ਼ ਫਾਇਰ ਕਰਨਾ ਪਿਆ। ਤੇ ਇਹ ਗੱਲਾਂ ਮੈਂ ਐਵੇਂ ਨਹੀਂ ਕਹਿ ਰਿਹਾ, ਤਿੰਨ ਚਾਰ ਚੀਜ਼ਾਂ ਨੇ ਜੋ ਮੈਂ ਤੁਹਾਨੂੰ ਇੱਥੇ ਦੱਸਣ ਲੱਗਿਆ। ਇਹ ਸੁਣ ਕੇ ਤੁਸੀਂ ਖੁਦ ਆਖੋਗੇ ਕਿ ਸ਼ਾਇਦ ਯਾਰ ਇਹੀ ਵਜ੍ਹਾ ਸੀਜ਼ ਫਾਇਰ ਹੋਣ ਦੀ। ਤੁਹਾਨੂੰ ਯਾਦ ਹੋਣਾ, ਜਦੋਂ ਜੰਗ ਚੱਲ ਰਹੀ ਸੀਗੀ ਨਾ, ਤਾਂ ਉਦੋਂ Pakistan ਦੇ ਵਿੱਚ ਇੱਕ ਭੁਚਾਲ ਆਉਂਦਾ ਤਕਰੀਬਨ ਚਾਰ ਦੀ ਤੀਬਰਤਾ ਦਾ, ਤੇ ਉਹ ਭੁਚਾਲ ਸਿਰਫ Pakistan ਦੇ ਇੱਕ ਏਰੀਏ ਵਿੱਚ ਹੀ ਆਉਂਦਾ, ਹੋਰ ਕਿਤੇ ਮਹਿਸੂਸ ਨਹੀਂ ਹੁੰਦਾ। ਤਾਂ ਇਹਦਾ ਜਦੋਂ ਸਿੱਟਾ ਕੱਢਿਆ ਗਿਆ, ਕੁਝ ਮਾਹਿਰਾਂ ਨੇ ਆਖਿਆ ਕਿ ਉਹ ਭੁਚਾਲ ਐਵੇਂ ਨਹੀਂ ਆਇਆ ਸੀ, ਉਹ ਲਿਆਂਦਾ ਗਿਆ ਸੀ। Pakistan ਨੇ ਅੰਡਰਗਰਾਉਂਡ ਨਿਊਕਲੀਅਰ ਬਲਾਸਟ ਕੀਤਾ ਸੀਗਾ, ਆਪਣੇ ਪਰਮਾਣੂ ਹਥਿਆਰਾਂ ਨੂੰ ਟੈਸਟ ਕੀਤਾ ਸੀ। ਇਹ ਮਾਹਿਰਾਂ ਦਾ ਕਹਿਣਾ, ਜੋ ਇੱਕ ਥਿਊਰੀਆਂ ਬਣ ਰਹੀਆਂ ਨੇ। ਤੇ ਇਹਦੇ ਨਾਲ ਜੁੜਦੀ ਦੂਜੀ ਚੀਜ਼ ਇਹ ਆ ਕਿ ਪਹਿਲੇ ਤਿੰਨ ਦਿਨਾਂ ਦੌਰਾਨ ਦੋਨਾਂ ਪਾਸਿਆਂ ਤੋਂ ਸਿਰਫ ਜੋ ਡਰੋਨ ਮਿਜ਼ਾਈਲਾਂ ਸੀਗੀਆਂ ਉਹਨਾਂ ਦਾ ਇਸਤੇਮਾਲ ਹੋ ਰਿਹਾ ਸੀਗਾ, ਪਰ ਫਿਰ ਕੀ ਹੁੰਦਾ, ਚੌਥੇ ਦਿਨ ਜਾ ਕੇ Pakistan ਆ ਜਿਹੜਾ ਉਹ ਬਲਿਸਟਿਕ ਮਿਜ਼ਾਈਲਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੰਦਾ, ਜਿਨ੍ਹਾਂ ਵਿੱਚੋਂ ਇੱਕ ਡਿੱਗਦੀ ਹੈਗੀ ਗੁਰਦਾਸਪੁਰ ਦੇ ਵਿੱਚ ਅਤੇ ਦੂਸਰੀ ਡਿੱਗਦੀ ਹੈਗੀ ਸਿਰਸੇ ਦੇ ਕੋਲ। ਉਹ ਬਲਿਸਟਿਕ ਮਿਜ਼ਾਈਲਾਂ ਨੇ। ਬਲਿਸਟਿਕ ਮਿਜ਼ਾਈਲਾਂ ਉਹ ਹੁੰਦੀਆਂ ਨੇ ਜਿਹੜੀਆਂ ਕਿ ਪਰਮਾਣੂ ਹਥਿਆਰ ਲਿਜਾ ਸਕਦੀਆਂ ਨੇ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਜੋੜ ਕੇ ਦੇਖੀਏ ਤਾਂ ਇੱਥੇ ਸਮਝ ਆਉਂਦਾ ਕਿ ਕੀ Pakistan ਭਾਰਤ ਦੇ ਉੱਤੇ ਪਰਮਾਣੂ ਹਮਲਾ ਕਰ ਰਿਹਾ ਸੀ, ਕਿਉਂਕਿ ਉਹ ਨਿਊਕਲੀਅਰ ਟੈਸਟ ਵੀ ਕਰ ਰਿਹਾ ਸੀ ਉੱਥੇ, ਤੇ ਉਹਨੇ ਬਲਿਸਟਿਕ ਮਿਜ਼ਾਈਲਾਂ ਵੀ ਦਾਗੀਆਂ, ਖਾਲੀ ਮਿਜ਼ਾਈਲਾਂ, ਸਿਰਫ ਇਹ ਦੇਖਣ ਲਈ ਕਿ ਇਹਨਾਂ ਨੂੰ ਕਿੱਥੇ ਕੁ ਇੰਟਰਸੈਪਟ ਕੀਤਾ ਜਾਂਦਾ, ਇਹ ਕਿੱਥੇ ਕੁ ਰੋਕੀਆਂ ਜਾਂਦੀਆਂ।
ਤਾਂ ਕੀ ਵਾਕਈ Pakistan ਭਾਰਤ ਦੇ ਉੱਤੇ ਹਮਲਾ ਕਰ ਰਿਹਾ ਸੀਗਾ? ਪਰਮਾਣੂ ਹਮਲਾ ਕਰਨਾ ਸੀ ਉਹਨਾਂ ਨੇ, ਜਿਸ ਤੋਂ ਕਿ ਘਬਰਾ ਕੇ ਭਾਰਤ ਨੇ ਉਹਨਾਂ ਦੇ ਬੇਸ ਤੇ ਹਮਲਾ ਕਰ ਦਿੱਤਾ। ਦੇਖੋ, ਉਹਨਾਂ ਨੇ ਹਮਲਾ ਕਰਨਾ ਹੋਵੇ ਚਾਹੇ ਨਾ, ਪਰ ਇੱਕ ਚੀਜ਼ ਸੀ ਕਿ ਉਹ ਡਰਾ ਰਹੇ ਸੀ, ਉਹ ਦਿਖਾ ਰਹੇ ਸੀ ਕਿ ਅਸੀਂ ਤੁਹਾਡੇ ਤੇ ਨਿਊਕਲੀਅਰ ਅਟੈਕ ਕਰ ਸਕਦੇ ਹਾਂ, ਕਿਉਂਕਿ ਉਹਨਾਂ ਦੇ ਪ੍ਰਧਾਨ ਮੰਤਰੀ ਨੇ ਉਸ ਟੀਮ ਨਾਲ, ਉਸ ਕਮੇਟੀ ਨਾਲ ਮੀਟਿੰਗ ਵੀ ਕੀਤੀ ਸੀ ਜਿਹੜੀ ਕਿ ਉਹਨਾਂ ਦੇ ਨਿਊਕਲੀਅਰ ਹਥਿਆਰਾਂ ਨੂੰ ਸੰਭਾਲਦੀ ਆ। ਯਾਨੀ ਕਿ ਉਹ ਭਾਰਤ ਨੂੰ ਦਿਖਾ ਰਹੇ ਸੀਗੇ ਕਿ ਅਸੀਂ ਤੁਹਾਡੇ ਤੇ ਨਿਊਕਲੀਅਰ ਹਮਲਾ ਕਰ ਸਕਦੇ ਹਾਂ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਸਟ੍ਰੈਟਜੀਆਂ ਹੁੰਦੀਆਂ ਨੇ, ਡਿਪਲੋਮੇਸੀ ਹੁੰਦੀ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਜੰਗ ਦੇ ਵਿੱਚ ਸਟ੍ਰੈਟਜੀ ਹੁੰਦੀ ਆ। ਭਾਵੇਂ ਤੁਸੀਂ ਪਤਾ ਹੈ ਕਿ ਅਸੀਂ ਭਾਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਨਿਊਕਲੀਅਰ ਹਮਲਾ ਨਹੀਂ ਕਰਨਾ, ਪਰ ਸਾਹਮਣੇ ਵਾਲੇ ਨੂੰ ਲੱਗਣਾ ਚਾਹੀਦਾ ਕਿ ਤੁਸੀਂ ਨਿਊਕਲੀਅਰ ਹਮਲਾ ਕਰ ਸਕਦੇ ਹੋ। ਇਸ ਦੇ ਜਵਾਬ ਦੇ ਵਿੱਚ ਜਿਵੇਂ ਕਿ ਆਪਣੇ ਪ੍ਰਧਾਨ ਮੰਤਰੀ ਨੇ ਉਸ ਦਿਨ ਬਿਆਨ ਵਿੱਚ ਵੀ ਆਖਿਆ ਜੰਗ ਤੋਂ ਬਾਅਦ ਕਿ ਅਸੀਂ ਪਰਮਾਣੂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ, ਯਾਨੀ ਕਿ ਸੱਚਮੁੱਚ Pakistan ਵੱਲੋਂ ਇਹ ਚੀਜ਼ਾਂ, ਇਹ ਧਮਕੀਆਂ ਮਿਲ ਰਹੀਆਂ ਸੀਗੀਆਂ, ਪਰਮਾਣੂ ਬੰਬ ਦੇ ਸੰਕੇਤ ਦੇ ਰਹੇ ਸੀ ਉਹ ਜਾਣ ਬੁੱਝ ਕੇ, ਤਾਂ ਕਿ ਇਹ ਜੰਗ ਲਈ ਪਿੱਛੇ ਹਟ ਜਾਣ। ਪਰ ਆਪਣੀ ਫੌਜ ਨੇ ਕੀ ਕੀਤਾ? ਸ਼ਾਂਤੀ ਦੀ ਬਜਾਏ, ਸੀਜ਼ ਫਾਇਰ ਦੀ ਬਜਾਏ ਉਹਨਾਂ ਦੇ ਪਰਮਾਣੂ ਬੇਸ ਤੇ ਹੀ ਮਿਜ਼ਾਈਲ ਦਾਗ ਦਿੱਤੀ, ਕਿਉਂਕਿ ਪੂਰਾ ਕੰਟਰੋਲ ਫੌਜ ਕੋਲੇ ਸੀਗਾ। ਪ੍ਰਧਾਨ ਮੰਤਰੀ ਨੇ ਖੁਦ ਆਖਿਆ ਕਿ ਮੈਂ ਆਪਦਾ ਪੂਰਾ ਕੰਟਰੋਲ ਇਸ ਜੰਗ ਦਾ ਫੌਜ ਨੂੰ ਦਿੱਤਾ ਹੋਇਆ ਸੀਗਾ, ਤੇ ਫੌਜ ਨੇ ਉਹਨਾਂ ਦੀ ਧਮਕੀ ਤੋਂ ਡਰ ਕੇ ਪਿੱਛੇ ਹਟਣ ਦੀ ਬਜਾਏ ਉਹਨਾਂ ਦੇ ਪਰਮਾਣੂ ਬੇਸ ਉੱਤੇ ਮਿਜ਼ਾਈਲ ਦਾਗ ਦਿੱਤੀ ਕਿ ਅਸੀਂ ਤੁਹਾਡੇ ਤੋਂ ਪਰਮਾਣੂ ਬੰਬਾਂ ਤੋਂ ਨਹੀਂ ਡਰਦੇ, ਅਸੀਂ ਉਸੇ ਚੀਜ਼ ਤੇ ਹੀ ਹਮਲਾ ਕਰਾਂਗੇ। ਤੇ ਉਹ ਹਮਲਾ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਉਹਨਾਂ ਦਾ ਬੇਸ ਫਟੇ ਨਾ, ਕਿਉਂਕਿ ਅਗਰ ਫਟ ਜਾਂਦਾ ਤਾਂ ਬਹੁਤ ਵੱਡੀ ਤਬਾਹੀ ਹੋਣੀ ਸੀ। ਉਹ ਮਿਜ਼ਾਈਲ ਉਸਦੇ ਕੋਲੇ ਡਿੱਗੀ, ਜਿਸ ਕਰਕੇ ਕਿ ਉਸ ਦੇ ਬੇਸ ਨੂੰ ਥੋੜ੍ਹਾ ਜਿਹਾ ਨੁਕਸਾਨ ਹੋਇਆ, ਪਰ ਇੰਨਾ ਕੁ ਤਾਂ ਹੋ ਗਿਆ ਕਿ ਹੁਣ ਉੱਥੋਂ ਨਿਊਕਲੀਅਰ ਰਿਸਾਵ, ਨਿਊਕਲੀਅਰ ਲੀਕ ਹੋਣਾ ਸ਼ੁਰੂ ਹੋ ਗਿਆ। ਜਿਵੇਂ ਹੀ ਨਿਊਕਲੀਅਰ ਲੀਕ ਹੁੰਦਾ, ਤੇ ਉਦੋਂ ਪਹਿਲਾਂ ਜੋ ਉਹਨਾਂ ਨੇ ਬਲਾਸਟ ਕੀਤਾ ਸੀਗਾ, ਇਹਦੀ ਖਬਰ ਹੈ ਜਿਹੜੀ ਉਹ ਅਮਰੀਕਾ ਨੂੰ ਮਿਲ ਜਾਂਦੀ ਆ। ਹੁਣ ਅਮਰੀਕਾ ਜਿਹੜਾ ਉਹ ਭਾਵੇਂ ਕਹੀ ਤਾਂ ਜਾਵੇ ਕਿ ਅਸੀਂ ਇਹਦੇ ਵਿੱਚ ਨਹੀਂ ਆਉਂਦੇ, ਅਸੀਂ ਇਨਵੋਲਵ ਨਹੀਂ ਆ ਇਹਨਾਂ ਦੀ ਜੰਗ ਦੇ ਵਿੱਚ, ਪਰ ਤੁਸੀਂ ਇੱਕ ਚੀਜ਼ ਤੋਂ ਤਾਂ ਚੰਗੀ ਤਰ੍ਹਾਂ ਵਾਕਿਫ ਹੋਵੋਗੇ ਕਿ ਅਮਰੀਕਾ ਚੌਵੀ ਘੰਟੇ ਨਜ਼ਰ ਰੱਖਦਾ ਦੁਨੀਆ ਵਿੱਚ। ਜਿੱਥੇ ਕਿਤੇ ਵੀ ਉਹੋ ਜਿਹੀ ਕੋਈ ਗੱਲ ਹੁੰਦੀ ਹੈ, ਕੋਈ ਜੰਗ ਚੱਲ ਰਹੀ ਹੁੰਦੀ ਹੈ ਜਾਂ ਕੋਈ ਮਸਲਾ ਬਣ ਰਿਹਾ ਹੁੰਦਾ, ਅਮਰੀਕਾ ਦੇ ਸੈਟਲਾਈਟ ਅਤੇ ਉਹਨਾਂ ਦੀਆਂ ਏਜੰਸੀਆਂ ਚੌਵੀ ਘੰਟੇ ਉਸ ਇਲਾਕੇ ਤੇ ਨਜ਼ਰ ਰੱਖਣ ਲੱਗ ਜਾਂਦੀਆਂ ਨੇ ਵੀ ਕੀ ਚੱਲ ਰਿਹਾ। ਉਹ ਲੋਕ ਇਹ ਕੰਮ ਕਰਦੇ ਆ, ਸ਼ੁਰੂ ਤੋਂ ਹੀ ਉਹਨਾਂ ਦਾ ਇਹ ਇਤਿਹਾਸ ਰਿਹਾ। ਅਤੇ ਜਦੋਂ ਕਾਰਗਿਲ ਵਾਰ ਹੋਈ ਸੀ ਨਾ, ਉਦੋਂ ਵੀ ਅਮਰੀਕਾ ਦੇ ਸਾਰੇ ਸੈਟਲਾਈਟ, ਉਹਨਾਂ ਦੀਆਂ ਏਜੰਸੀਆਂ ਇਹਨਾਂ ਦੋਨਾਂ ਦੇਸ਼ਾਂ ਤੇ ਨਜ਼ਰ ਰੱਖ ਰਹੀਆਂ ਸੀ। ਇਹ ਚੀਜ਼ ਉਹ ਹੁਣ ਵੀ ਕਰ ਰਹੇ ਸੀਗੇ। ਉਹਨਾਂ ਦੇ ਸੈਟਲਾਈਟ ਪਲ ਪਲ ਦੀ ਨਿਊਜ਼ ਰੱਖਦੇ ਆ ਉਸ ਇਲਾਕੇ ਵਿੱਚ। ਜੇਕਰ ਥੋੜ੍ਹਾ ਜਿਹਾ ਕੰਪਨ ਵੀ ਮਹਿਸੂਸ ਹੁੰਦਾ ਨਾ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ, ਤੇ Pakistan ਦੇ ਵਿੱਚ ਭੁਚਾਲ ਆਉਂਦਾ ਤਾਂ ਉਹਨਾਂ ਦੇ ਸੈਟਲਾਈਟਾਂ ਵਿੱਚ ਇਹ ਚੀਜ਼ ਜ਼ਰੂਰ ਗਈ ਹੋਣੀ ਹੈ ਕਿ Pakistan ਵਿੱਚ ਕੋਈ ਧਮਾਕਾ ਹੋਇਆ। ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਹੋਣਾ, ਉਹ ਸਡਨਲੀ ਇਸ ਜੰਗ ਵਿੱਚ ਇਨਵੋਲਵ ਹੁੰਦੇ ਆ, ਕਿਉਂਕਿ ਅਮਰੀਕਾ ਇਹ ਮੇਕ ਸ਼ੋਰ ਕਰਦਾ ਦੁਨੀਆ ਦੇ ਵਿੱਚ ਕਿ ਕਿਤੇ ਵੀ ਕੋਈ ਪਰਮਾਣੂ ਧਮਾਕਾ ਨਾ ਹੋਵੇ, ਕੋਈ ਪਰਮਾਣੂ ਹਥਿਆਰਾਂ ਦੀ ਵਰਤੋਂ ਨਾ ਕਰੇ। ਜਦੋਂ ਇਹ ਚੀਜ਼ ਉਹਨਾਂ ਨੂੰ ਪਤਾ ਲੱਗੀ ਹੋਣੀ ਹੈ ਕਿ Pakistan ਨੇ ਕੋਈ ਟੈਸਟ ਕੀਤਾ, ਤਾਂ ਉਹਨਾਂ ਨੇ Pakistan ਨਾਲ ਕੰਟੈਕਟ ਕੀਤਾ ਹੋਣਾ।
ਠੀਕ ਆ, Pakistan ਨੇ ਉਦੋਂ ਤਾਂ ਸ਼ਾਇਦ ਉਹਨਾਂ ਦੀ ਗੱਲ ਨਹੀਂ ਮੰਨੀ ਹੋਣੀ, ਪਰ ਜਦੋਂ ਆਹ ਚੀਜ਼ ਹੁੰਦੀ ਆ, ਮਿਜ਼ਾਈਲ ਡਿੱਗਦੀ ਆ ਕਿਰਾਨਾ ਹਿੱਲ ਤੇ ਅਤੇ ਉਸ ਤੋਂ ਬਾਅਦ ਉਹ ਨਿਊਕਲੀਅਰ ਲੀਕ ਸ਼ੁਰੂ ਹੁੰਦਾ, ਉਦੋਂ ਫਿਰ ਅਮਰੀਕਾ ਨਾਲ ਉਹਨਾਂ ਨੇ ਜ਼ਰੂਰ ਕੰਟੈਕਟ ਕੀਤਾ ਹੋਣਾ ਕਿ ਜਸ ਸੱਚਮੁੱਚ ਸਾਡੇ ਇੱਥੇ ਇਸ ਤਰ੍ਹਾਂ ਹੋ ਚੁੱਕਿਆ, ਤੇ ਉਹਦਾ ਪਤਾ ਵੀ ਉਹਨਾਂ ਨੂੰ ਲੱਗ ਗਿਆ ਹੋਣਾ, ਕਿਉਂਕਿ ਉਹਨਾਂ ਦੇ ਸੈਟਲਾਈਟ ਇਸ ਤਰ੍ਹਾਂ ਦੇ ਸੈਂਸਰ ਵੀ ਫੜ ਲੈਂਦੇ ਆ ਕਿ ਅਗਰ ਕਿੱਥੋਂ ਰਿਸਾਵ ਹੋ ਰਿਹਾ ਤਾਂ। ਤੇ ਕਿਉਂਕਿ ਹੁਣ ਅਮਰੀਕਾ ਦੁਨੀਆ ਭਰ ਦੇ ਵਿੱਚ ਨਿਊਕਲੀਅਰ ਹਥਿਆਰਾਂ ਦੀ you know ਦੇਖਭਾਲ ਕਰਦਾ, ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ ਕਿਵੇਂ ਸੰਭਾਲੀ ਦੀ ਆ। ਤਾਂ ਇਹ ਜਦੋਂ ਚੀਜ਼ ਆਊਟ ਆਫ ਕੰਟਰੋਲ ਹੋਣ ਲੱਗੀ ਤਾਂ ਇਹਨੂੰ ਸੰਭਾਲਣ ਵਾਲਾ ਸਿਰਫ ਅਮਰੀਕਾ ਹੀ ਆ। ਉਹ ਜਾਣਦੇ ਸੀਗੇ ਕਿ ਸਾਨੂੰ ਅਮਰੀਕਾ ਦੀ ਹੈਲਪ ਲੈਣੀ ਪੈਣੀ ਆ। ਉਦੋਂ Pakistan ਅਮਰੀਕਾ ਕੋਲੇ ਗਿਆ ਕਿ ਇਸ ਤਰ੍ਹਾਂ ਹੋ ਚੁੱਕਿਆ, ਰਿਸਾਵ ਹੋ ਰਿਹਾ, ਲੀਕ ਹੋ ਰਿਹਾ, ਤੇ ਉਹਨਾਂ ਨੇ ਉਹਨੂੰ ਆਖਿਆ ਹੋਣਾ ਕਿ ਤੁਸੀਂ ਸੀਜ਼ ਫਾਇਰ ਕਿਉਂ ਨਹੀਂ ਕਰਦੇ ਅਮਰੀਕਾ ਨੇ। ਤਾਂ Pakistan ਨੇ ਕਿਹਾ ਹੋਣਾ ਕਿ ਅਸੀਂ ਸੀਜ਼ ਫਾਇਰ ਕਰਨਾ ਚਾਹੁੰਦੇ ਹਾਂ, ਭਾਰਤ ਸੀਜ਼ ਫਾਇਰ ਨਹੀਂ ਕਰ ਰਿਹਾ। ਫਿਰ ਅਮਰੀਕਾ ਨੇ ਭਾਰਤ ਨਾਲ ਗੱਲ ਕੀਤੀ ਕਿ ਤੁਸੀਂ ਸੀਜ਼ ਫਾਇਰ ਕਰੋ। ਭਾਰਤ ਨਹੀਂ ਮੰਨ ਰਿਹਾ ਹੋਣਾ, ਪਰ ਅਮਰੀਕਾ ਨੇ ਫਿਰ ਅਸਲੀ ਗੱਲ ਦੱਸੀ ਹੋਣੀ ਕਿ ਦੇਖੋ ਆਹ ਗੱਲ ਹੋ ਗਈ ਆ, ਸੀਜ਼ ਫਾਇਰ ਕਰਨਾ ਪੈਣਾ, ਨਹੀਂ ਤਾਂ ਬਹੁਤ ਨੁਕਸਾਨ ਹੋ ਜਾਣਾ। ਫਿਰ ਉਸ ਦਿਨ Pakistan ਦੇ ਮੰਤਰੀ ਦਾ ਆਪਣੇ ਰੱਖਿਆ ਸਲਾਹਕਾਰ ਨੂੰ ਫੋਨ ਆਉਂਦਾ ਅਤੇ ਦੋਨਾਂ ਦੀ ਇੱਕ ਗੱਲ ਹੁੰਦੀ ਆ, ਤਾਂ ਉਹ ਦੋਨੇ ਸਹਿਮਤ ਹੁੰਦੇ ਨੇ ਕਿ ਠੀਕ ਹੈ, ਸੀਜ਼ ਫਾਇਰ ਕਰ ਲੈਂਦੇ ਆ। ਫਿਰ ਪੰਜ ਵਜੇ ਤੋਂ ਸੀਜ਼ ਫਾਇਰ ਲਾਗੂ ਹੋ ਜਾਂਦਾ। ਅਤੇ ਇਹ ਸਿਰਫ ਇੰਨੀ ਕੁ ਹੀ ਗੱਲ ਨਹੀਂ ਹੈ, ਤੁਸੀਂ ਕਹੋਗੇ ਕਿ ਇਹ ਤਾਂ ਕੋਈ ਮਨਘੜਤ ਕਹਾਣੀ ਜਿਹੀ ਬਣਾ ਦਿੱਤੀ। ਜੰਗ ਰੁਕਣ ਤੋਂ ਬਾਅਦ Pakistan ਦੇ ਵਿੱਚ ਅਮਰੀਕਾ ਦੀ ਟੀਮ ਪਹੁੰਚਦੀ ਆ, ਜਿਹੜੀ ਕਿ ਇਹਨਾਂ ਨਿਊਕਲੀਅਰ ਹਥਿਆਰਾਂ ਨੂੰ ਸੰਭਾਲਦੀ ਆ, ਇਹਨਾਂ ਦੀ ਦੇਖਭਾਲ ਕਰਦੀ ਆ। ਉਸ ਤੋਂ ਇਲਾਵਾ ਉੱਥੇ ਪਹੁੰਚਦੇ ਆ ਦੋ ਹੋਰ ਜਹਾਜ਼, ਜਿਨ੍ਹਾਂ ਦੇ ਵਿੱਚ ਕੀ ਬੋਰੋਨ ਹੁੰਦਾ। ਬੋਰੋਨ ਮੰਗਾਇਆ ਗਿਆ ਇਜਿਪਟ ਤੋਂ। ਬੋਰੋਨ ਉਹ ਚੀਜ਼ ਆ ਜਿਹੜੀ ਕਿ ਇਸ ਰਿਐਕਸ਼ਨ ਨੂੰ, ਇਸ ਰੇਡੀਏਸ਼ਨ ਨੂੰ ਸੋਖ ਲੈਂਦੀ ਆ। ਕਿਹਾ ਜਾਂਦਾ ਕਿ ਬੋਰੋਨ ਆ ਜਿਹੜਾ ਉਹ ਨੜਿਨਵੇਂ ਫੀਸਦੀ ਇਸ ਚੀਜ਼ ਨੂੰ, ਇਸ ਰਿਐਕਸ਼ਨ ਨੂੰ, ਜੋ ਰੇਡੀਏਸ਼ਨ ਫੈਲ ਰਿਹਾ ਹੁੰਦਾ, ਉਹਨੂੰ ਰੋਕ ਸਕਦਾ। ਉਹ ਮੰਗਾਇਆ ਗਿਆ। ਉਸ ਤੋਂ ਬਾਅਦ ਇਹ ਵੀ ਆਖਿਆ ਗਿਆ ਕਿ ਚਾਈਨਾ ਦੇ ਕੁਝ ਮਾਹਰ ਵੀ ਪਹੁੰਚੇ ਆ, ਕੁਝ ਟੈਕਨੀਸ਼ੀਅਨ ਉਸ ਚੀਜ਼ ਨੂੰ ਹੱਲ ਕਰਨ ਲਈ, ਤੇ ਹੁਣ ਉੱਥੇ ਹੱਲ ਕੀਤਾ ਜਾ ਰਿਹਾ। ਇਸ ਦੀਆਂ ਕੁਝ ਵੀਡੀਓਜ਼ ਵੀ ਆਈਆਂ ਨੇ, ਇਹ ਚੀਜ਼ ਐਵੇਂ ਨਹੀਂ ਆ। ਇੱਕ ਵੀਡੀਓ ਵਿੱਚ ਉੱਥੋਂ ਦਾ ਇੱਕ ਸ਼ਖਸ ਹੀ ਵੀਡੀਓ ਬਣਾ ਰਿਹਾ ਤੇ ਕਹਿ ਰਿਹਾ ਕਿ ਦੇਖੋ ਸਾਰਾ ਪਿੰਡ ਆ ਖਾਲੀ ਕਰਵਾ ਦਿੱਤਾ ਗਿਆ, ਇਹ ਕਰਾਨਾ ਪਹਾੜੀਆਂ ਦੇ ਕੋਲੇ ਆ, ਕਿਉਂਕਿ ਰਿਐਕਸ਼ਨ ਹੋ ਰਿਹਾ, ਇੱਥੇ ਮਿਜ਼ਾਈਲ ਡਿੱਗੀ ਸੀ ਅਤੇ ਨਿਊਕਲੀਅਰ ਰਿਸਾਵ ਸ਼ੁਰੂ ਹੋ ਰਿਹਾ, ਰੇਡੀਏਸ਼ਨ ਫੈਲ ਰਿਹਾ, ਜਿਸ ਕਰਕੇ ਕਿ ਸਾਡਾ ਜਿਹੜਾ ਪਿੰਡ ਆ ਇਹ ਖਾਲੀ ਕਰਵਾ ਦਿੱਤਾ। ਉਸ ਤੋਂ ਇਲਾਵਾ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਪੰਜਾਬੀ ਵਿੱਚ ਹੀ ਬੰਦਾ ਬੋਲ ਰਿਹਾ ਕਿ ਮਜਾਇਲ ਡਿੱਗੀ, ਮਜਾਇਲ ਡਿੱਗੀ, ਉਹ ਕਿਰਾਨਾ ਪਹਾੜੀਆਂ ਦੇ ਕੋਲੇ, ਉਹ ਦੇਖੋ ਬੇਸ ਤੇ, ਉਹ ਬੇਸ ਤੇ ਮਜ਼ਾਇਲ ਡਿੱਗੀ। ਇਹ ਚੀਜ਼ ਦੀ ਵੀਡੀਓ ਵੀ ਉੱਥੋਂ ਦੀ ਇੱਕ ਵਾਇਰਲ ਹੋ ਰਹੀ ਆ। ਉਸ ਤੋਂ ਇਲਾਵਾ ਜਿਹੜਾ ਹੁਣ ਚਾਈਨਾ ਵੱਲੋਂ ਉੱਥੇ ਭੇਜੀਆਂ ਗਈਆਂ ਟੀਮਾਂ, ਅਮਰੀਕਾ ਦੀ ਟੀਮ ਉੱਥੇ ਆ ਚੁੱਕੀ ਆ। ਇਹ ਸਾਰੀਆਂ ਕੜੀਆਂ ਜੋੜ ਕੇ ਇਹ ਚੀਜ਼ ਸਾਬਤ ਹੋ ਰਹੀ ਹੈ ਕਿ ਵਾਕਈ ਉੱਥੇ ਇਸ ਤਰ੍ਹਾਂ ਦਾ ਕੁਝ ਹੋਇਆ, ਵਾਕਈ ਉੱਥੇ ਮਿਜ਼ਾਈਲ ਡਿੱਗੀ ਆ, ਉਹਨਾਂ ਦਾ ਨਿਊਕਲੀਅਰ ਲੀਕ ਹੋ ਰਿਹਾ, ਜਿਸ ਕਰਕੇ ਕਿ ਸੀਜ਼ ਫਾਇਰ ਕੀਤਾ ਗਿਆ ਸਡਨਲੀ। ਹੋਰ ਤਾਂ ਨਹੀਂ ਇਹਨਾਂ ਨੇ ਲੜੀ ਜਾਣਾ ਸੀਗਾ ਇਸੇ ਤਰ੍ਹਾਂ, ਦਸ ਦਿਨ ਲੜਦੇ, ਪੰਦਰਾਂ ਦਿਨ ਲੜਦੇ, ਸ਼ਾਇਦ ਜੰਗ ਵੱਧ ਜਾਂਦੀ, ਪਰ ਆਹ ਚੀਜ਼ ਕਰਕੇ ਇਹਨਾਂ ਨੂੰ ਜੰਗ ਰੋਕਣੀ ਪਈ। ਤੇ ਸ਼ਾਇਦ ਇਹ ਭਾਰਤ ਦੀ ਚਾਲ ਵੀ ਹੋਵੇ ਕਿ ਜੇ ਉਹਨਾਂ ਦੇ ਬੇਸ ਦੇ ਉੱਪਰ ਇਸ ਤਰ੍ਹਾਂ ਮਾੜਾ ਮੋਟਾ ਕੁਝ ਨੁਕਸਾਨ ਹੋ ਗਿਆ ਤਾਂ ਇਹ ਲੋਕ ਭੱਜਣਗੇ ਸੀਜ਼ ਫਾਇਰ ਕਰਨ ਲਈ। ਤੇ ਅਗਰ ਇਸ ਤਰ੍ਹਾਂ ਦੀ ਚਾਲ ਸੀ ਫਿਰ ਤਾਂ ਮੈਂ ਆਖੂੰਗਾ ਬਹੁਤ ਵਧੀਆ ਚਾਲ ਸੀ, ਤੇ ਜੇ ਇਹ ਅਚਾਨਕ ਹੋ ਗਿਆ ਤਾਂ ਵੀ ਮੈਂ ਆਖੂੰਗਾ ਵਧੀਆ ਹੀ ਹੋਇਆ ਵੀ ਚਲੋ ਜੰਗ ਰੁਕ ਗਈ ਇਹਦੇ ਨਾਲ। ਹੁਣ ਉੱਥੇ ਕੀ ਹਾਲਾਤ ਆ, ਇਹਦੇ ਬਾਰੇ ਹਜੇ ਕੋਈ ਨਵੀਂ ਜਾਣਕਾਰੀ ਸਾਹਮਣੇ ਨਹੀਂ ਆ ਰਹੀ। ਬਸ ਇਹੀ ਚੀਜ਼ਾਂ ਆ ਰਹੀਆਂ ਨੇ ਜੋ ਬਾਹਰੋਂ ਖਬਰਾਂ ਆ ਰਹੀਆਂ ਨੇ ਕਿ ਹਾਂਜੀ ਉੱਥੇ ਟੀਮ ਪਹੁੰਚੀ ਆ, ਉੱਥੇ ਬੋਰੋਨ ਦਾ ਭਰਿਆ ਜਹਾਜ਼ ਪਹੁੰਚਿਆ, ਇਹ ਹੋ ਰਿਹਾ, ਉਹ ਹੋ ਰਿਹਾ। ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਕਿ ਇਹੀ ਵਜ੍ਹਾ ਹੈ ਜੰਗ ਰੋਕਣ ਦੀ ਜਾਂ ਕੋਈ ਹੋਰ ਵਜ੍ਹਾ ਸੀ ਜੰਗ ਰੋਕਣ ਦੀ? ਕੀ ਸੱਚਮੁੱਚ ਤੁਹਾਨੂੰ ਵੀ ਲੱਗਦਾ ਵੀ ਉੱਥੇ ਨਿਊਕਲੀਅਰ ਲੀਕ ਹੋ ਰਿਹਾ ਜਾਂ ਨਹੀਂ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ।